ਸਾਡੀ 6 6 25 ਤਰੀਕ ਨੂੰ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਆਇਆ ਹੈ ਸਰਕਾਰ ਅਕਵਾਇਰ ਕਰ ਰਹੀ ਹੈ ਅਕਵਾਇਰ ਵੀ ਫ੍ਰੀ ਕਰ ਰਹੀ ਹੈ ਜਦੋਂ ਕਿ ਸਾਡੀਆਂ ਜ਼ਮੀਨਾਂ ਦੋ ਵਾਰੀ ਸਾਡੇ ਕੋਲੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਖੁੱਸ ਚੁਕੀਆਂ ਨੇ ਪਹਿਲਾਂ ਹਾਈਵੇ ਨਿਕਲਿਆ ਉਹਦੇ ਵਿੱਚ 65000 ਨੂੰ ਕਿੰਨਾ ਸਾਡਾ ਅਕਵਾਇਰ ਕੀਤਾ ਗਿਆ ਉਸ ਤੋਂ ਬਾਅਦ 7 ਨੰਬਰ ਸਕੀਮ ਆਈ ਇੰਪਰੂਵਮੈਂਟ ਟਰਸਟ ਇੰਪਰੂਵਮੈਂਟ ਅਥਾਰਟੀ ਨੇ ਸਾਨੂੰ 12 ਲੱਖ ਕਿੱਲੇ ਦਾ ਰੇਟ ਦਿੱਤਾ ਜਿਹੜਾ ਕਿ ਅੱਜ ਤੋਂ 25-30 ਸਾਲ ਪਹਿਲਾਂ ਕਰੋੜਾਂ ਦੀ ਜ਼ਮੀਨ ਸੀ ਸਾਡੀ ਸਾਨੂੰ 12 ਲੱਖ ਦੇ ਹਿਸਾਬ ਨਾਲ ਸਾਡੇ ਕੋਲੋਂ ਕੋਈ ਗਈ ਔਰ ਉਹ ਜ਼ਮੀਨ ਜਿਹੜੀ ਆ ਉਹਦੇ ਪੈਸੇ ਅਸੀਂ ਜਿਹੜੇ ਸਰਕਾਰ ਦੇ ਤੈਅ ਕੀਤੇ ਹੋਏ ਪੈਸੇ ਸੀ ਉਹ ਲੈਣ ਵਾਸਤੇ ਅਸੀਂ 7 ਮਹੀਨੇ ਸੜਕਾਂ ਦੇ ਉੱਪਰ ਬੈਠੇ 7 ਮਹੀਨੇ ਸੜਕਾਂ ਉੱਪਰ ਬੈਠ ਕੇ ਫਿਰ ਅਸੀਂ ਉਹ ਆਪਣੇ ਪੈਸੇ ਲਏ ਤਾਂ ਹੁਣ ਤੀਸਰੀ ਵਾਰੀ ਸਾਨੂੰ ਇਹ ਮਾਰ ਪੈ ਰਹੀ ਆ ਜਿਹੜੀ ਤੀਸਰੀ ਵਾਰੀ ਮਾਰ ਪੈ ਰਹੀ ਆ ਇਹਦੇ ਵਿੱਚ ਅਸੀਂ ਬਿਲਕੁਲ ਬੇਜਮੀਨੇ ਬੇਕਰੇ ਹੋ ਜਾਂਨੇ ਆ ਸਾਡੇ ਛੋਟੇ-ਛੋਟੀਆਂ ਜ਼ਮੀਨਾਂ ਦੇ ਅਸੀਂ ਮਾਲਕ ਆ ਥੋੜੀ-ਥੋੜੀ ਜ਼ਮੀਨਾਂ ਦੇ ਮਾਲਕ ਆ ਸਾਡੇ ਸਾਰਿਆਂ ਦੇ ਬੱਚੇ ਕਿਸੇ ਦਾ ਵੀ ਕੋਈ ਏਮਪਲਾਈ ਨਹੀਂ ਹੈਗਾ ਕੋਈ ਨੌਕਰੀ ਨਹੀਂ ਨੌਕਰੀ ਪੇਸ਼ਾ ਨਹੀਂ ਆ ਕੋਈ ਹੁਰ ਰੋਜ਼ਗਾਰ ਨਹੀਂ ਆ ਅਸੀਂ ਜਟਾਂ ਜ਼ਿੰਮੇਦਾਰਾਂ ਦੇ ਬੱਚੇ ਜਿਹੜੇ ਆ ਹੁਰ ਰੋਜ਼ਗਾਰ ਕਰ ਵੀ ਨਹੀਂ ਸਕਦੇ ਜਿਆਦਾ ਕਿਉਂਕਿ ਉਹ ਜ਼ਮੀਨ ਨਾਲ ਜੁੜੇ ਆ ਸ਼ੁਰੂ ਤੋਂ ਖੇਤੀਬਾੜੀ ਦਾ ਕੰਮ ਕਰਦੇ ਆ ਰਹੇ ਆ ਤੇ ਜੇ ਸਾਡੇ ਕੋਲ ਇਹ ਜ਼ਮੀਨਾਂ ਖੋਈਆਂ ਜਾਣ ਗਈਆਂ ਪਤਾ ਨਹੀਂ ਇਹਨਾਂ ਦੀ ਡਵੈਲਪਮੈਂਟ ਕਦੋਂ ਹੁੰਦੀ ਹੈ ਕਦੋਂ ਨਹੀਂ ਹੁੰਦੀ ਸਰਕਾਰ ਕੋਲੋਂ ਸਾਨੂੰ ਕੀ ਮਿਲਦਾ ਹੈ ਨਹੀਂ ਮਿਲਦਾ ਹੋਣ ਤੇ ਫ੍ਰੀ ਆਫ ਕਾਸਟ ਸਾਡੇ ਕੋਲ ਕੋਈਆਂ ਜਾ ਰਹੀਆਂ ਨੇ ਤਾਂ ਜਦੋਂ ਸਾਡੇ ਬੱਚੇ ਬੇਘਰੇ ਹੋ ਜਾਣਗੇ ਇਹਨਾਂ ਦੇ ਰੋਜ਼ਗਾਰ ਦਾ ਇਹਨਾਂ ਦੀ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਰਹਿ ਜਾਣਾ ਤਾਂ ਫਿਰ ਇਹ ਬੱਚੇ ਸਾਡੇ ਪਰਿਵਾਰ ਕੀ ਕਰਨਗੇ ਕਿਹੜਾ ਪਿੰਡ ਹੈ ਕਿੰਨੀ ਜ਼ਮੀਨ ਹੈ ਟੋਟਲ ਔਰ ਕਿੰਨੇ ਪਰਿਵਾਰ ਇਫੈਕਟਡ ਹੋ ਰਹੇ ਆ ਇਹਦੇ ਨਾਲ ਸਾਡਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਘਰਾਲਾ ਆ ਬਿਲਕੁਲ ਗੁਰਦੁਆਸਪੁਰ ਮਾਰਕੀਟ ਕਮੇਟੀ ਦੇ ਵਿੱਚ ਅਸੀਂ ਆਉਨੇ ਆ ਸਾਡੀ ਸ਼ਹਿਰੀ ਜ਼ਮੀਨ ਹੈ ਸਾਰੀ ਪਹਿਲਾਂ ਵੀ ਸਾਡੀ ਸ਼ਹਿਰੀ ਜ਼ਮੀਨ ਅਕਵਾਇਰ ਕੀਤੀ ਹੁਣ 20 ਸ਼ਹਿਰੀ ਜ਼ਮੀਨ ਹੈ ਤੇ ਸ਼ਹਿਰੀ ਜ਼ਮੀਨ ਜਿਹੜੀ ਆ ਅਸੀਂ ਸਾਡੀ 80 ਏਕੜ ਜ਼ਮੀਨ ਆ ਰਹੀ ਆ ਕਿੰਨੇ ਪਰਿਵਾਰ ਹੋਣਗੇ ਕੋਈ 15-20 ਪਰਿਵਾਰ ਹੋਣਗੇ ਜਿਹੜੇ ਇਹਦੇ ਨਾਲ ਇਫੈਕਟਿਡ ਹੋਣਗੇ ਕੀ ਬਣਨ ਜਾ ਰਿਹਾ ਇੱਥੇ ਇੱਥੇ ਸਰਕਾਰ ਡਿਵੈਲਪ ਕਰ ਰਹੀ ਆ ਸ਼ਹਿਰੀ ਵਿਕਾਸ ਜੋ ਇਹਨਾਂ ਦੇ ਤਹਿਤ ਲੈਂਡ ਪੂਲਿੰਗ ਸਕੀਮ ਜਿਹੜੀ ਆ ਉਹਦੇ ਤਹਿਤ ਸਰਕਾਰ ਸਾਡੇ ਕੋਲੋਂ ਜ਼ਮੀਨਾਂ ਖੋ ਰਹੀ ਹੈ ਲੇਕਿਨ ਸੀਐਮ ਨੇ ਜਿਸ ਲਈ ਐ ਸਕੀਮ ਅਨਾਉਂਸ ਕੀਤੀ ਸੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨ ਦੀ ਸਹਿਮਤੀ ਬਿਨਾਂ ਜ਼ਮੀਨ ਦੇ ਮਾਲਕ ਦੀ ਸਹਿਮਤੀ ਤੋਂ ਬਿਨਾਂ ਕੋਈ ਜ਼ਮੀਨ ਐਕਵਾਇਰ ਨਹੀਂ ਕਰਾਂਗੇ ਜੀ ਸਰਕਾਰ ਨੇ ਲਿਖਿਆ ਹੋਇਆ ਹੈ ਪੇਪਰ ਦੇ ਉੱਪਰ ਤਾਂ ਅਸੀਂ ਇਹ ਵਾਲੇ ਲੈਟਰ ਡੀਸੀ ਸਾਹਿਬ ਨੂੰ ਜਿਹੜੇ ਸਾਡੇ ਹੈਗੇ ਨੇ ਹਲਕੇ ਦੇ ਬਾਏ ਬੈਲ ਸਾਹਿਬ ਉਹਨਾਂ ਨੂੰ ਹੋਰ ਅਲੱਗ-ਅਲੱਗ ਅਸੀਂ ਸਾਰੇ ਆਧਾਰਿਆਂ ਵਿੱਚ ਐਪਲੀਕੇਸ਼ਨਾਂ ਦੇ ਰਹੇ ਹਾਂ ਲਿਖ ਕੇ ਕਿ ਜਦੋਂ ਸਰਕਾਰ ਨੇ ਲਿਖਿਆ ਹੋਇਆ ਹੈ ਕਿ ਸਰਕਾਰ ਕਿਸਾਨ ਦੀ ਸਹਿਮਤੀ ਤੋਂ ਬਿਨਾਂ ਅਸੀਂ ਕੋਈ ਜ਼ਮੀਨਤ ਵਾਹ ਨਹੀਂ ਕਰਾਂਗੇ ਤਾਂ ਅਸੀਂ ਬਿਲਕੁਲ ਕੋਈ ਵੀ ਫੈਮਿਲੀ ਇਸ ਨਾਲ ਸਹਿਮਤ ਨਹੀਂ ਆ ਅਸੀਂ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ ਨਹੀਂ ਦੇਣੀ ਕਿੱਲਿਆਂ ਦੇ ਕਿੱਲੇ ਤੇ ਕੀ ਅਸੀਂ 1 ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਬਸ ਕੀ ਰਹਿ ਗਿਆ ਇਹਦੇ ਵਿੱਚ ਅਸੀਂ ਆਸੜੇ ਪਿੰਡ ਘਰਾਲੇ ਇਕੱਠੇ ਆ ਸਾਰੇ ਬੈਠੇ ਹੋਏ ਆਂ ਸਾਡੀ ਸਲੀਮਰ ਬੇਨਤੀ ਆਪ ਇਸ ਪਿੰਡ ਦੀ ਜ਼ਮੀਨ 80 ਏਕੜ ਸਰਕਾਰ ਨੇ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਖਬਾਰਾਂ ਦੇ ਵਿੱਚ ਅਸੀਂ ਇਹ ਅਪੀਲ ਬੇਨਤੀ ਕਰਦੇ ਆਂ ਵੀ ਇਸ ਪਿੰਡ ਦੀ ਪਹਿਲਾਂ ਜ਼ਮੀਨ ਲੈ ਲਈ ਹਾਈਵੇ ਵਿੱਚ ਆ ਗਈ ਫਿਰ ਰੇਂਦੀ ਖੁੰਦੀ ਜ਼ਮੀਨ ਸਾਦੀ ਜਿਹੜੀ ਸੀ ਚਲ ਗਈ ਇੰਪਰੂਵਮੈਂਟ ਸਰਸ ਸਕੀਮ ਨੰਬਰ 7 ਵਿੱਚ ਹੁਣ ਬਾਕੀ ਜਿਹੜੀ ਰਹਿ ਗਈ ਆ ਸਾਰਿਆਂ ਦੀ ਉਹ ਸਾਰੀ ਦੀ ਸਾਰੀ ਜ਼ਮੀਨ ਇਸ ਪਾਸੇ ਚੱਲ ਚਲੀ ਜਾਂਦੀ ਆ ਅਸੀਂ ਇਸ ਜ਼ਿੰਦ ਵਾਲੇ ਜਿੰਨੀ ਦੇਣਾ ਨਹੀਂ ਚਾਹੁੰਦੇ ਅਸੀਂ ਸਾਰੇ ਆ ਸਾਰੇ ਆਗੂ ਆਏ ਆ ਅੱਜ ਸਯੁਗਤ ਕਿਸਾਨ ਮੋਰਚੇ ਦੇ ਆਗੂ ਆ ਸਾਰੇ ਹੀ ਤੇ ਮੇਰੇ ਨਾਲ ਸਤਲੋਕ ਸਿੰਘ ਹੋਣੀ ਨੇ ਗੁਰਵਿੰਦਰ ਸਿੰਘ ਹੋਣੀ ਨੇ ਭਾਗੋ ਕਮਾ ਹੋਣੀ ਨੇ ਅਸੀਂ ਸਾਰੇ ਇਸ ਗੱਲ ਤੇ ਡ੍ਰਿੜਵਾ ਕਿ ਜਿਸ ਤਰ੍ਹਾਂ ਅਸੀਂ ਲੜਾਈ ਲੜੀ ਸੀ ਪ੍ਰਧਾਨ ਮੰਤਰੀ ਮੋਦੀ ਹੋਣ ਦੇ ਖਿਲਾਫ ਕਾਲੇ ਕਾਨੂੰਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਇਹ ਲੜਾਈ ਲੜਾਂਗੇ ਅਸੀਂ ਜਮੀਨ ਕਿਸੇ ਵੀ ਕੀਮਤ ਤੇ ਲੈਣ ਨਹੀਂ ਦੇਣੀ ਕਿਉਂਕਿ ਸਾਰੇ ਕਿਸਾਨਾਂ ਨੇ ਲਿਖ ਕੇ ਦਿੱਤਾ ਐਫੀਡੇਵਟ ਦੇ ਰਹੇ ਆ ਤੇ ਅਸੀਂ ਇਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਹ ਮਾਰ ਮਾਰ ਕੇ ਆਉਣਗੇ ਅਸੀਂ ਵੀ ਨਾਲ ਆਵਾਂਗੇ। ਅਸੀਂ ਸਾਰ ਹਸ ਆਪਣੇ ਆਖੀਲੇ ਦਮ ਤੱਕ ਇਹਨਾਂ ਕਿਸਾਨਾਂ ਦੇ ਨਾਲ ਖਲੋਵਾਂਗੇ। ਇਥੋਂ ਲੱਗਦੀ ਜਿਹੜੇ ਮਜ਼ਦੂਰ ਨੇ ਇਸ ਪਿੰਡ ਦੇ 60% ਦੇ ਕਰੀਬ ਮਜ਼ਦੂਰ ਨੇ ਉਹ ਮਜ਼ਦੂਰ ਬਹੁਤੇ ਇਸ ਜ਼ਮੀਨ ਤੇ ਨਿਰਭਰ ਕਰਦੇ ਆ ਉਹਨਾਂ ਕਿੱਥੇ ਜਾਣਾ ਵਾ। ਇਹ ਸਮੁੱਚਾ ਮਸਲਾ ਵਾ ਤੇ ਇਸ ਪਿੰਡ ਦੇ ਅੱਗੇ ਉੱਜੜ ਚੁੱਕਾ ਵਾ ਤੇ ਇਹਦਾ ਖੁੰਦਾ ਨੂੰ ਨਾ ਜਾੜਿਆ ਜਾਵੇ। ਅਸੀਂ ਪਰ ਜ਼ੋਰ ਬੇਨਤੀ ਕਰਨੇ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਜਿਹੜਾ ਉਹਨਾਂ ਦਾ ਵਾਅਦਾ ਕੀਤਾ ਵਾ ਕਿ ਅਸੀਂ ਮਰਜ਼ੀ ਦੇ ਖਿਲਾਫ ਕਿਸਾਨਾਂ ਦੀ ਮਰਜ਼ੀ ਦੇ ਖਿਲਾਫ ਜਮੀਨ ਨਹੀਂ ਲਵਾਂਗੇ ਉਸ ਵਾਅਦੇ ਨੂੰ ਪਗਾਉਣ ਇਹਨਾਂ ਨੇ ਜੋ ਐਫੀਡੈਵਿਟ ਦਿੱਤੇ ਆ ਲਿਖਤੀ ਰੂਪ 'ਚ ਦੇਸੀ ਨੂੰ ਦੇ ਦਿੱਤਾ ਵਾ ਸਾਡੇ ਹਲਕੇ ਦੇ ਜਿਹੜੇ ਆ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੈ ਬਹਿਲ ਸਾਹਿਬ ਉਹਨਾਂ ਨੂੰ ਮੰਗਪੱਤਰ ਦਿੱਤਾ ਵਾ ਤੇ ਅਸੀਂ ਹੋਰ ਕੀ ਕਰੀਏ ਅਸੀਂ ਫਿਰ ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਚਾਲਾਂ ਨਹੀਂ ਪਰ ਅਸੀਂ ਨਹੀਂ ਚਾਹੁੰਦੇ ਅਸੀਂ ਨਹੀਂ ਚਾਹੁੰਦੇ ਖਾ ਮਖ ਲੜਾਈਆਂ ਵਿੱਚ ਸ਼ਾਮਲ ਹੋਈਏ ਪਰ ਜੇ ਕਿਸਾਨਾਂ ਦਾ ਧੱਕਾ ਹੁੰਦਾ ਤੇ ਅਸੀਂ ਡਟ ਕੇ ਲੜਾਂਗੇ ਸਾਰੀਆਂ ਜਥੇਬੰਦੀਆਂ ਸਾਰਾ ਸਯੁਗਤ ਕਿਸਾਨ ਮੋਰਚਾ ਡਟ ਕੇ ਲੜਾਈ ਲੜੂਗਾ ਕੋਈ ਕਸਰ ਨਹੀਂ ਛੱਡਾਂਗੇ ਅਸੀਂ ਹਨਾ ਰਜਿੰਦਰ ਸਿੰਘਾ ਗਰਦਾਸਪੁਰ ਜ਼ਿਲ੍ਹੇ ਦਾ ਸਾਡਾ ਕਰਾਲਾ ਪਿੰਡ ਜੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਆਂ ਕਿ ਜਿਹੜੀ ਤੁਸੀਂ 6 6 25 ਨੂੰ ਇੱਕ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਦਿੱਤਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਹਰਪਣ ਲਈ ਉਹਦੇ ਵਿੱਚ ਤੁਸੀਂ ਲਿਖਿਆ ਵਾ ਕਿ ਮਾਲਕਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ ਪਰ ਪੰਜਾਬ ਵਿੱਚ ਕੋਈ ਵੀ ਜ਼ਿੰਮੇਵਾਰ ਇਦਾਂ ਦਾ ਨਹੀਂਗਾ ਜਿਹੜਾ ਕਿ ਆਪਣੀ ਸਹਿਮਤੀ ਨਾਲ ਗਵਰਨਮੈਂਟ ਨੂੰ ਜ਼ਮੀਨ ਦੇਵੇਗਾ ਉਹਦਾ ਵੱਡਾ ਕਾਰਨ ਇਹ ਆ ਕਿ ਇੱਥੇ ਜਦੋਂ ਅਸੀਂ ਰਜਿਸਟਰੀਆਂ ਕਰਾਉਂਦੇ ਆ ਹਰ ਬੰਦਾ ਆਪਣਾ ਫਾਇਦਾ ਸੋਚਦਾ ਵਾ ਤੇ ਘੱਟ ਰੇਟ ਤੇ ਰਜਿਸਟਰੀਆਂ ਹੁੰਦੀਆਂ ਸਰਕਾਰੀ ਰੇਟ ਤੇ ਤੇ ਮਾਰਕੀਟ ਰੇਟ ਉਹਦੇ ਤੋਂ 10 ਗੁਣਾ ਵੱਧ ਹੁੰਦਾ ਸਾਡਾ ਘਰਾਲਾ ਪਿੰਡ ਜੀ ਬਿਲਕੁਲ ਬੱਸ ਸਟੈਂਡ ਦੇ ਨਾਲ ਆ ਸਾਨੂੰ ਦੋਰੀ ਮਾਰ ਅੱਗੇ ਵੱਜ ਚੁੱਕੀ ਆ ਜਦੋਂ ਇੱਥੇ ਹਾਈਵੇ ਨਿਕਲਿਆ ਬਾਈਪਾਸ ਚ ਘਰਾਲੇ ਪਿੰਡ ਦੀ ਜ਼ਮੀਨ ਆਈ ਉਸ ਤੋਂ ਬਾਅਦ ਇੱਕ 7 ਨੰਬਰ ਸਕੀਮ ਨਿਕਲੀ ਜਿਹਦੇ ਵਿੱਚ ਘਰਾਲੇ ਪਿੰਡ ਦੇ ਮਾਲਕੀ ਸੀ ਰਕਬਾ ਸੇ ਜਿਆਦਾ ਨੰਗਲਦਾ ਸੀ ਮਾਲਕੀ ਘਰਾਲੇ ਪਿੰਡ ਦੀ ਸੀ ਉਹਨਾਂ ਨੂੰ ਯਾਰ ਦਿੱਤਾ ਗਿਆ ਪੈਸੇ ਲੈਣ ਲਈ ਦਰਦਾਂ ਦੀਆਂ ਠੋਕਰਾਂ ਖਾ ਕੇ ਘਟੋ ਘਟ ਅੱਠ ਮਹੀਨੇ ਤਰਨੇ ਲਾ ਕੇ ਉਹਦੇ ਤੋਂ ਬਾਅਦ ਪੈਸੇ ਮਿਲੇ ਉਹਦਾ ਕਾਰਨ ਇਹ ਸੀ ਕਿ ਜਦੋਂ ਅਸੀਂ ਇੰਪਰੂਵਮੈਂਟ ਟਰਸਟ ਕੋ ਪੈਸੇ ਲੈਣ ਜਾਂਦੇ ਸੀ ਉਹ ਹਨ ਨੂੰ ਕਹਿ ਦਿੰਦੇ ਸੀ ਤੁਹਾਡੇ ਕੋਲ ਪੈਸਾ ਹੈ ਨੀਗਾ ਜਦੋਂ ਆਏਗਾ ਦੇ ਦਾਂਗੇ ਹਾਲਾਂਕਿ ਅਸੀਂ ਕੇਸ ਵੀ ਜਿੱਤ ਚੁੱਕੇ ਸੀ ਵੀ ਇਹਨਾਂ ਦੇ ਜਿਹੜੇ ਬੰਦੇ ਪੈਸੇ ਆ ਪਲੱਸ ਇੰਟਰਸਟ দাও ਪਰ ਉਹ ਸਾਨੂੰ ਬਹੁਤ ਖਰਾਬ ਕਰਦੇ ਸੀ ਫੋਨ ਸਾਡੀ ਜ਼ਮੀਨ ਲੈਂਡ ਪੂਲਿੰਗ ਚ ਆਈ ਆ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਇਹ ਕੀਤਾ ਕਿਹਾ ਵਾ ਵੀ ਜ਼ਿੰਮੇਦਾਰਾਂ ਦੀ ਮਾਲਕੀ ਨਾ ਦੇਣਾ ਚਾਹੁੰ ਲਵਾਂਗੇ ਜ਼ਮੀਨ ਪਰ ਅਸੀਂ ਕੋਈ ਵੀ ਜ਼ਿੰਮੇਦਾਰ ਸਾਡੇ ਪਿੰਡ ਦਾ ਜ਼ਮੀਨ ਦੇਣ ਨੂੰ ਤਿਆਰ ਨਹੀਂਗਾ ਕਿਉਂਕਿ ਜ਼ਮੀਨ ਜ਼ਮੀਦਾਰ ਦੀ ਮਾਂ ਹੁੰਦੀ ਆ ਉਹਨੂੰ ਉੱਤੇ ਪਰਿਵਾਰ ਨਿਰਭਰ ਕਰਦਾ ਵਾ ਉਹਦਾ ਗੁਜ਼ਾਰਾ ਕਰਦਾ ਵਾ ਜ਼ਮੀਦਾਰਾਂ ਦੇ ਬੱਚੇ ਵੀ ਘੱਟ ਪੜੇ ਲਿਖੇ ਹੁੰਦੇ ਆ ਉਹ ਵੀ ਬਾਈ ਜੋਗ ਹੁੰਦੇ ਆ ਹੋਰ ਕੋਈ ਕੰਮ ਨਹੀਂ ਕਰ ਸਕਦੇ ਸਰ ਸਾਡੀ ਜ਼ਮੀਨ ਬਿਲਕੁਲ ਗਰਦਾਸਪੁਰ ਬੱਸ ਸਟੈਂਡ ਦੇ ਨੇਰੇ ਆ ਉੱਥੇ 4 ਗੁਣਾ ਛੱਡ ਕੇ ਤੁਸੀਂ 10 ਗੁਣਾ ਵੀ ਦੋਗੇ ਸਾਡੇ ਪਿੰਡ ਦਾ ਕੋਈ ਵੀ ਜ਼ਮੀਦਾਰ ਮਰ ਜਾਏਗਾ ਜ਼ਮੀਨ ਤੇ ਇੰਨ੍ਹਾ ਤਿਆਰ ਨਹੀਂ ਹੋਏਗਾ ਇਸ ਕਰਕੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ ਉਹਨੂੰ ਰੱਦ ਕੀਤਾ ਇਹ ਨੋਟੀਫਿਕੇਸ਼ਨ ਆ ਗਿਆ ਤੇ ਜੇ ਭਾਈ ਜਾਨ ਸਰਕਾਰ ਫੇਰ ਜ਼ਬਰਦਸਤੀ ਇਹ ਫੇਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਕੀ ਕੀਤਾ ਜਾਏਗਾ ਸਰ ਪਹਿਲਾਂ ਤੇ ਉਹਨਾਂ ਆ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾ ਲਾਂਗੇ ਜੇ ਉਹ ਜ਼ਬਰਦਸਤੀ ਕਰਨਗੇ ਤੇ ਅਸੀਂ ਆਪਣੀ ਜਾਨ ਤੇ ਖੇਡ ਕੇ ਜ਼ਮੀਨ ਬਚਾਵਾਂਗੇ ਭਾਵੇਂ ਸਾਨੂੰ ਮਰ ਮਿੜਨਾ ਪਵੇ ਤੁਹਾਡੇ ਆਸੀ ਜਾਪ ਤੁਹਾਡੇ ਮੇਲੋ ਦੂਈਆਂ ਦਰਖਾਸਤਾਂ ਅਸੀਂ ਗੁਰਜੀਤ ਸਿੰਘ ਸਾਹਿਬ ਦੇ ਚੇਤੇ ਹਾਂ ਅਸੀਂ ਇਹ ਚ ਆਮ ਆਦਿ ਪਾਰਟੀਆਂ ਦੇ ਹੱਕਾਂ ਇੰਚਾਰਜ ਇਸ ਗੱਲ ਨਹੀਂ ਆਏ ਸਭੀ ਲੀਗਾਂ ਨੂੰ ਨੀਰ ਰੱਖੀ ਆ ਤੁਹਾਡੇ ਦੋ ਤਿੰਨ ਆਪ ਕੋ ਆ ਜਾਣਗੇ ਮੈਂ ਤੁਹਾਨੂੰ ਸਲਾਹ ਕਰਾਂ ਮੈਂ ਕਿਵੇਂ ਲੜਨਾ ਦੀ ਲਾਈਨ ਲੜਾਉਂ ਕਿ ਲੜਾਈ ਸਾਰੇ ਪੰਜਾਬ ਵਿੱਚ ਸ਼ੁਰੂ ਹੋ ਗਈ ਆ ਸਰਕਾਰ ਬਹੁਤ ੱਟਾ ਕਰਦੀ ਆ ਮੈਂ ਹਰਾਨ ਹਾਂ ਕਿ ਕਿਸੇ ਜਥੇਬੰਦੀ ਨੇ ਪੂਰਾ ਉਹਦੇ ਚਾਰ ਚਾਰ ਮਦਦ ਤੇ ਪਲਾਟ ਨਹੀਂ ਦਿੱਤੇ ਜਾ ਰਹੇ ਜਦੇ ਜੇ ਕਦੇ ਵਿਚਾਰਨਾ ਇਹਨਾਂ ਨੇ ਤੇ ਬਹੁ ਮਜਲਾ ਉਸਾਰ ਕੀਥਿਆ ਜਾਣ ਫਲੈਟ ਬਣਾ ਕੇ ਤੇ ਸਿਰਫ ਕਮਾਉਣ ਦੇ ਤੇ ਆਪਣਾ ਮੁਨਾਫਾ ਕਮਾਉਣ ਲਈ ਆ ਹਾ ਅੰਤੂਬਾਚਰ ਸੇ ਐਸਤੇ ਜਮੀਨ ਦਿੱਤੀ ਤੁਸਾਂ ਸਾਰਾ ਜਮੀਨ ਦਿੱਤੀ ਉਹ ਨਹੀਂ ਗਈ ਤੁਹਾਡੀ ਜਮੀਨ ਰੱਖ ਨੂੰ ਕਿਹਾ ਸੀ 24 ਲੱਖ ਅੱਜ ਉਹ ਜਮੀਨ 16 ਕਰੋੜ ਨੂੰ ਕਿਲਾ ਨਿਕਲ ਗਿਆ ਤੇ ਜਮੀਨ ਅਜੇ ਕਾਲੀ ਕੋਲ ਕਹਿੰਦਾ ਇਹ ਚ 5 ਕਰੋੜ ਦੇ ਦਿੱਤੀ ਐਸਾ ਦੋ ਝਾਂਕ ਕਿੰਨਾ 5 ਕਰੋੜ ਇਹ ਹੋਰ ਕੀ ਸਭ 3 ਕਰੋੜ ਦੇ ਨਾ ਵਿਚਾਰ ਨਾ ਕਿ ਕਿਉਂ ਛਾਣਾ ਕਰਵਾਉਂਦਾ ਜਾਦਾ ਅਸੀਂ ਲੈਣੀ ਨਹੀਂ ਦਾਸੇ ਦੇ ਕੇ ਲੈ ਕੇ ਪਰ ਰੁੜਾ ਵਰਜਾਂ ਦੇ ਤਾਜ ਇਸੇ ਜਮੀਨ ਤੇ ਜਾਣਾ ਇਸੇ ਜ਼ਮੀਨ ਦੀ ਕੀਮਤ 9 ਕਰੋੜ ਹੀ ਪੈਣੀ ਕਿਵੇਂ ਮਿਲਦੀ ਨਹੀਂ ਦੱਸਾਂ ਕਿਸਾਨਾਂ ਨੂੰ ਇਸ ਕਰਕੇ ਮਜੂਰ ਜਿਵੇਂ ਆ ਉਹ ਸਾਰੇ ਅੱਜ ਖਿਲਪੜ ਨੇ ਸਾਰੇ ਖਾਦਿਲੇ ਫਸਲਾਂ ਦੇ ਬਾਅਦ ਉਹ ਸਾਡੇ 5% ਘਾਟਾ ਦੇ ਉਹਨਾਂ ਕੱਚੇ ਨਾਲੋਂ ਸੋ ਅਸੀਂ ਮੈਗਨੀਫਾਇਰ ਨੂੰ ਨਹੀਂ ਆਏ ਸਾਰੀ ਜਗ੍ਹਾ ਦੀ ਨਾ ਮਾਪ ਤੋਂ ਫਾਰੀ ਲੋਕਾਂ ਕੇ ਅਕਲੇ ਜੀ ਬਿਜਰ ਲੰਗਣਾ ਲੰਗਾ ਅਸੂਸੀ ਕਰਨਾ ਹੋਗਾ ਪਾਲ ਸੁਪੇਤਲਾ ਆਂਚੀ ਕਰਕੇ ਲੇਅਰ ਮਾਰੀ ਕਾਟੇ ਨੂੰ ਪਲਾਟਾਂ ਦੀ ਲਗਾਈ ਕਰੀ ਹੋਈ ਹੈ ਉਹਦੇ ਨੂੰ ਵੀ ਐਂ ਬਪਾਲ ਕੇ ਕੰਮ ਜੀ ਕਰੀਏ ਕਨੇਡਾ ਹੀ ਹੋ ਲਵਾਣਾ ਕਰਨਾ ਕਿੰਨਾ ਨੇ ਇਹ ਰਹਿਸਵਾਪਲਾ ਦਾ ਆਵਾਜ਼ ਫਾਰੀ ਪੰਜਾਬ ਦੇ ਚੱਕਰ ਨੂੰ ਹੋਈਾ ਹੋਈ ਸੱਚ ਪਚਾਣਾ ਲੱਗਿਆ ਕਾਰੇ ਤੋਂ ਕਿਵੇਂ ਕੀ ਕਰਦੇ ਕਿਉਂਕਿ ਤੁਹਾਡੇ ਨਾਲ ਸੁਣਾਵਾ ਕੇ ਕੇਸ ਕਰਕੇ ਦੁਸ਼ਵਾ ਕੇ ਹੋਣਾ ਆ ਆ ਨਹੀਂ ਜਾਈ ਕਰਦਾ ਸਨ ਜੇ ਸਿੰਘ ਪਾ ਦੇ ਲੋਕਾਂ ਦੇ ਮਾਲਿਕ ਅਧਿਕਾਰਯੋਗ ਸਰਵੇਖਣ ਲਈ ਆਪ ਜੀ ਸਾਬਾ ਅੱਜ ਸ਼ਹਿਰੀ ਵੀ ਨਗਰ ਅਤੇ ਗ੍ਰਾਮੀਣ ਤੋਂ ਸਾਹਮੀਡਿਆ ਵਾਲੇ ਅਧਿਕਾਰੀ ਨੂੰ ਨਮਰਾਨਾ ਅਰਦਾਸ ਹਾਂ ਮਤਲਬ ਅਲਗ ਹਾਂ ਇਹ ਜਿਸ ਸਾਜਿਛਾ ਨੇ ਇਤਿਹਾਸ